ਸੋ ਇਹ ਪ੍ਰੈਸ ਕਾਨਫਰੰਸ ਜੀ ਅਸੀਂ ਇੱਕ ਦੋ ਜਿਹੜੇ ਬਲੈਕਮੇਲਰ ਨੇ, ਜਿਹੜੇ ਸਾਨੂੰ ਧਮਕੀਆਂ ਦੇ ਰਹੇ ਨੇ। ਪੂਰੀ ਗੱਲ ਕੀ ਹੈ ਜੀ, ਮੈਂ ਸਭ ਤੋਂ ਪਹਿਲਾਂ ਜੋ ਸਾਡੇ ਨਾਲ ਹੋਈ ਹੈ, ਜੋ ਚੀਜ਼ ਅਸੀਂ ਉਹਨਾਂ ਦੇ ਵਿੱਚ ਗਏ ਹਾਂ ਐਮਬੈਸੀ ਵਿੱਚੋਂ, ਮੈਂ ਸਭ ਤੋਂ ਪਹਿਲਾਂ ਹੀ ਸਾਰੀ ਟੀਮ ਜੋ ਸਾਰੀ ਸਾਡੇ ਘਰ ਦੀ ਹੀ ਟੀਮ ਹੈ। ਸੋ ਅਸੀਂ ਖੇਤੀਬਾੜੀ ਅਸੀਂ ਖੁਦ ਵੀ ਕੀਤੀ ਹੈ ਜੀ, ਸਾਡੇ ਬਜ਼ੁਰਗ ਅੱਜ ਵੀ ਕਰ ਰਹੇ ਨੇ, ਬਾਹਰ ਗਏ ਹਾਂ, ਇੰਜੀਨੀਅਰਸ ਗਏ ਨੇ, ਬਿਜ਼ਨਸਮੈਨ ਨੇ, ਸਾਨੂੰ ਤਕਰੀਬਨ ਕੈਨੇਡਾ ਤੋਂ ਆਸਟ੍ਰੇਲੀਆ ਦਾ ਸਟੱਡੀ ਵੀਜ਼ਾ ਲਵਾਉਂਦੇ ਆ ਸਾਡੇ ਕੰਮ ਦਾ। ਮੇਰਾ ਨਾਮ ਵੀਰਪ੍ਰੀਤ ਸਿੰਘ ਹੈ ਜੀ, ਅਸੀਂ SKYBIRD team ਤੋਂ ਹੈ ਜੀ, ਸਾਡੀ ਇਹ ਸਾਰੀ ਟੀਮ ਬੈਠੀ ਹੈ ਜੀ ਅਤੇ ਅਸੀਂ ਤਕਰੀਬਨ ਪਿਛਲੇ ਦਸ ਸਾਲ ਤੋਂ ਸਟੱਡੀ ਵੀਜ਼ਾ ਦਾ ਕੰਮ ਕਰਦੇ ਹਾਂ ਜੀ। ਮੈਂ ਥੋੜ੍ਹਾ ਜਿਹਾ ਤੁਹਾਨੂੰ ਸਾਡਾ ਪਿਛੋਕੜ ਦੱਸ ਦੇਣਾ ਚਾਹੁੰਦਾ ਜੀ। ਅਸੀਂ ਖੇਤੀਬਾੜੀ ਸਾਡੇ ਬਜ਼ੁਰਗ ਕਰਦੇ ਨੇ, ਜੱਟ ਜ਼ਿਮੀਂਦਾਰ ਪਰਿਵਾਰਾਂ ਦੇ ਅਸੀਂ ਸਾਰੇ ਬੱਚੇ ਹਾਂ ਜੀ। ਅਤੇ ਜਿੱਦਾਂ ਹਰ ਬੱਚਾ ਚਾਹੁੰਦਾ ਹੁੰਦਾ ਵੀ ਮੈਂ ਕੁਛ ਨਾ ਕੁਛ ਕਰਾਂ, ਅਸੀਂ ਸਾਰੇ ਭਰਾਵਾਂ ਨੇ ਸੋਚਿਆ ਵੀ ਯਾਰ ਅਸੀਂ ਵੀ ਕੁਛ ਕਰੀਏ ਅਤੇ ਅਸੀਂ ਇਹ ਬਿਜ਼ਨਸ ਸ਼ੁਰੂ ਕੀਤਾ ਜੀ। ਇਹਦੇ ਵਿੱਚ ਜਿਹੜੀਆਂ ਕੁਛ ਚੀਜ਼ਾਂ 'ਤੇ ਆਪਾਂ ਦੇ ਦੇਖਦੇ ਹਾਂ ਵੀ ਅਕਸਰ ਕਲੇਸ਼ ਰਹਿੰਦੇ ਹਾਂ, ਉਹ ਸਾਡਾ ਕਿਤੇ ਨਾਮ ਗਲਤ ਨਾ ਹੋਵੇ, ਗਲਤ ਵਰਤਿਆ ਨਾ ਜਾਵੇ, ਉਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਆਪਣਾ ਬਿਜ਼ਨਸ ਮਾਡਲ ਹੀ ਇੱਦਾਂ ਦਾ ਬਣਾ ਲਿਆ ਕਿ ਬਈ ਕਿਸੇ ਤੋਂ ਪਹਿਲਾਂ ਇੱਕ ਰੁਪਈਆ ਲੈਣਾ ਹੀ ਹੈ ਨਹੀਂ। ਵੀਜ਼ਾ ਲੱਗੂਗਾ ਤਾਂ ਪੈਸੇ ਲੈਣੇ ਆ, ਜੇ ਵੀਜ਼ਾ ਨਹੀਂ ਲੱਗਿਆ ਸਾਡਾ ਨੁਕਸਾਨ ਹੁੰਦਾ ਜੀ। ਅਗਰ ਵੀਜ਼ਾ ਨਹੀਂ ਲੱਗਦਾ, ਕਿਉਂਕਿ ਅਸੀਂ ਬੱਚੇ ਤੋਂ ਤਾਂ ਪੈਸੇ ਨਹੀਂ ਲੈਂਦੇ, ਜੇ ਵੀਜ਼ਾ ਨਹੀਂ ਲੱਗਿਆ ਤਾਂ ਅਸੀਂ ਉਹਨੂੰ ਉਹਦੇ ਡਾਕੂਮੈਂਟ ਇੱਦਾਂ ਹੀ ਵਾਪਸ ਕਰ ਦਿੰਦੇ ਹਾਂ, ਉਹ ਤੋਂ ਇੱਕ ਵੀ ਪੈਸਾ ਨਹੀਂ ਲੈਂਦੇ, ਉਹ ਸਾਰਾ ਨੁਕਸਾਨ ਸਾਡੇ ਪੱਲੇ ਜਾਂਦਾ ਜੀ। ਜੇ ਵੀਜ਼ਾ ਆ ਗਿਆ ਤਾਂ ਅਸੀਂ ਪੈਸੇ ਲੈਂਦੇ ਹਾਂ। ਹੁਣ ਜਿਸ ਚੀਜ਼ ਕਰਕੇ ਜੀ, ਇਹ ਤਾਂ ਸਾਡਾ ਬਿਜ਼ਨਸ ਮਾਡਲ ਹੈ, ਹੁਣ ਜਿਸ ਚੀਜ਼ ਕਰਕੇ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਉਹ ਕਿਉਂ ਕਰ ਰਹੇ ਹਾਂ ਜੀ? ਇੱਕ ਲੜਕੀ ਹੈ ਜੀ ਜਿਸ ਦਾ ਨਾਮ ਹੈ ਸੀਮਾ। ਅਸੀਂ ਉਹਦਾ ਉਹਨੇ ਬੱਚੀ ਨੇ ਸਾਡੇ ਕੋਲੇ ਆ ਕੇ ਆਪਦਾ ਕੈਨੇਡਾ ਦੀ ਫਾਈਲ ਲਵਾਈ ਜੀ ਸਟੱਡੀ ਵੀਜ਼ੇ ਦੀ। ਸਾਡਾ ਐਗਰੀਮੈਂਟ ਹੋਇਆ, ਐਗਰੀਮੈਂਟ 'ਤੇ ਸਾਈਨ ਨੇ, ਇਹ ਮੈਂ ਤੁਹਾਨੂੰ ਸਾਰਾ ਦਿਖਾ ਦਿੰਦਾ ਹਾਂ। ਇਹ ਲੜਕੀ ਦਾ ਵੀ, ਇਹ ਸੀਮਾ ਹੈ ਜੀ ਲੜਕੀ, ਅਤੇ ਇਸ ਲੜਕੀ ਨਾਲ ਅਸੀਂ ਫਾਈਲ ਅਪਲਾਈ ਕਰਨ ਤੋਂ ਪਹਿਲਾਂ ਐਗਰੀਮੈਂਟ ਕਰਦੇ ਹਾਂ ਜੀ ਬੱਚੇ ਨਾਲ ਕਿ ਭਾਈ ਕਿੰਨੇ ਪੈਸੇ ਲੱਗਣੇ ਆ, ਕਿਹੜਾ ਤੇਰਾ ਕਾਲਜ ਹੈ, ਉਹ ਸਾਰਾ ਲਿਖ ਕੇ, ਤਾਂ ਕਿ ਕੱਲ੍ਹ ਨੂੰ ਬੱਚਾ ਵੀ ਨਾ ਮੁੱਕਰ ਸਕੇ। ਉਹ ਸਾਰਾ ਲਿਖ ਕੇ ਉਹਦੇ 'ਤੇ ਬੱਚਾ ਆਪਦੇ ਸਾਈਨ ਕਰਦਾ ਅਤੇ ਥੰਮ ਲਾਉਂਦਾ। ਥੰਮ ਅਸੀਂ ਇਸੇ ਕਰਕੇ ਲਵਾਉਂਦੇ ਕਿ ਕੋਈ ਕਹੇ ਨਾ ਵੀ ਇਹ ਤਾਂ ਮੇਰੇ ਸਾਈਨ ਨੇ ਨਹੀਂ। ਪਹਿਲਾਂ ਐਗਰੀਮੈਂਟ ਹੁੰਦਾ ਤਾਂ ਪ੍ਰੋਸੈਸ ਸ਼ੁਰੂ ਹੁੰਦਾ, ਪਹਿਲਾਂ ਅਸੀਂ ਇੱਦਾਂ ਕਿਸੇ ਬੱਚੇ ਦੇ ਕਾਗਜ਼ ਨਹੀਂ ਫੜਦੇ। ਇਹ ਸਾਰਾ ਐਗਰੀਮੈਂਟ ਹੋਇਆ ਜੀ ਬੱਚੇ ਨਾਲ, ਬੱਚੇ ਦਾ ਵੀਜ਼ਾ ਆ ਗਿਆ, ਬੱਚਾ ਖੁਸ਼, ਬੱਚਾ ਵੀਡੀਓ ਬਣਵਾ ਕੇ ਗਿਆ ਸਾਡੇ ਆਫਿਸ 'ਚੋਂ। ਮੈਂ ਤੁਹਾਡੇ ਨਾਲ ਉਸ ਵੀਡੀਓ ਦਾ ਲਿੰਕ ਸ਼ੇਅਰ ਕਰ ਦਾਂਗਾ ਕਿ ਜੀ SKYBIRD ਦਾ ਬਹੁਤ ਬਹੁਤ ਧੰਨਵਾਦ। ਇਸ ਲੜਕੀ 'ਤੇ ਜਿਨ੍ਹਾਂ ਨੇ ਪੇਮੈਂਟ ਕੀਤੀ, ਜਿਨ੍ਹਾਂ ਨੇ ਪੈਸੇ ਲਾਏ, ਉਹ ਇਹਦੇ ਸਹੁਰੇ ਪਰਿਵਾਰ ਨੇ ਲਾਏ ਆ। ਲੜਕੀ ਕੋਲ ਆਈਲੈਟਸ ਸੀਗੀ, ਜੋ ਆਪਾਂ ਨੂੰ ਪਤਾ ਹੀ ਹੈ ਕਿ ਚਲੋ ਵਿਆਹ ਤੋਂ ਬਾਅਦ ਉਹ ਸਹੁਰੇ ਪਰਿਵਾਰ ਨੇ ਪੈਸੇ ਲਾਏ ਅਤੇ ਲੜਕੀ ਵਿਦੇਸ਼ ਚਲੀ ਗਈ, ਕੈਨੇਡਾ ਚਲੀ ਗਈ। ਉਹ ਤੋਂ ਬਾਅਦ ਜੀ ਇਸ ਲੜਕੀ ਨੇ ਆਪਣੇ ਸਕੇ ਭਰਾ ਦਾ ਨਵਜੋਤ ਦਾ ਵੀਜ਼ਾ ਸਾਡੇ ਕੋਲ ਅਪਲਾਈ ਕਰਵਾਇਆ। ਇਹ ਨਵਜੋਤ ਦਾ ਪਾਸਪੋਰਟ ਹੈ, ਇਹ ਸਾਰੀਆਂ ਮੈਂ ਤੁਹਾਨੂੰ ਕਾਪੀਆਂ ਦੇ ਦਾਂਗਾ, ਪਿੰਡਾਂ ਦੇ ਨਾਮ, ਮਾਤਾ ਪਿਤਾ ਦੇ ਨਾਮ, ਉਹ ਤੁਸੀਂ ਸਾਰਾ ਕਿਤੋਂ ਵੀ ਵੈਰੀਫਾਈ ਕਰ ਸਕਦੇ ਹੋ। ਇਹ ਸਕੇ ਭਰ ਭਾਈ ਭੈਣ ਨੇ।
ਨਵਜੋਤ ਦਾ ਵੀਜ਼ਾ ਅਪਲਾਈ ਕਰਵਾਇਆ ਜੀ। ਉਹ ਤੋਂ ਬਾਅਦ ਅਸੀਂ ਨਵਜੋਤ ਦਾ ਵੀ ਵੀਜ਼ਾ ਲੈ ਲਿਆ ਕੈਨੇਡਾ ਦਾ। ਹੁਣ ਕੀ ਹੁੰਦਾ ਜੀ, ਇਹਦੇ 'ਚ ਮੈਂ ਤੁਹਾਨੂੰ ਵੀਜ਼ਾ ਦਿਖਾ ਦੇਣਾ ਚਾਹੁੰਦਾ ਜੀ ਨਵਜੋਤ ਦਾ ਵੀ। ਇਹ ਸੀਮਾ ਦਾ ਵੀਜ਼ਾ ਸੀਗਾ। ਸੀਮਾ ਦਾ ਵੀਜ਼ਾ ਆਇਆ ਜੀ ਇੱਕੀ ਨਵੰਬਰ ਨੂੰ, ਇਹ ਉਹਦੇ ਪਾਸਪੋਰਟ 'ਤੇ ਸਟਿੱਕਰ ਲੱਗ ਕੇ ਆਇਆ ਅਤੇ ਇੱਕ ਜਨਵਰੀ ਨੂੰ ਲੜਕੀ ਕੈਨੇਡਾ ਚਲੀ ਗਈ। ਸਭ ਠੀਕ ਚੱਲ ਰਿਹਾ ਜੀ, ਸਾਰਾ ਕੁਝ ਸਹੀ ਚੱਲ ਰਿਹਾ। ਆਪਣੇ ਭਰਾ ਦਾ ਵੀਜ਼ਾ ਵੀ ਸਾਡੇ ਕੋਲੇ ਅਪਲਾਈ ਕਰਵਾਇਆ ਹੈ। ਉਹਦੇ ਭਰਾ ਦਾ ਵੀਜ਼ਾ ਆ ਗਿਆ ਜੀ ਦੋ ਫਰਵਰੀ ਨੂੰ। ਹੁਣ ਇੱਥੇ ਆ ਕੇ ਕਹਾਣੀ ਚੇਂਜ ਹੁੰਦੀ ਹੈ ਜੀ। ਦੋ ਫਰਵਰੀ ਨੂੰ ਜਦੋਂ ਸਾਡਾ ਸਟਾਫ ਇਹਨਾਂ ਨੂੰ ਫੋਨ ਕਰਦਾ ਹੈ ਕਿ ਭਾਈ ਵਧਾਈਆਂ, ਤੁਹਾਡਾ ਵੀਜ਼ਾ ਆ ਗਿਆ। ਹੁਣ ਸਾਨੂੰ ਤਾਂ ਉਮੀਦ ਸੀ ਵੀ ਲੱਡੂਆਂ ਦਾ ਡੱਬਾ ਲੈ ਕੇ ਆਊਗਾ ਬੱਚਾ। ਉਹਨੇ ਕੀ ਕੀਤਾ ਜੀ, ਦੋ ਫਰਵਰੀ ਨੂੰ ਵੀਜ਼ਾ ਆਇਆ, ਉਹ ਪੰਜ ਫਰਵਰੀ ਨੂੰ ਪੰਜ ਸੱਤ ਬੰਦੇ, ਗੁੰਡੇ ਬੰਦੇ, ਬਦਮਾਸ਼ ਬੰਦੇ ਲੈ ਕੇ ਸਾਡੇ ਲੁਧਿਆਣਾ ਆਫਿਸ ਦੇ ਬਾਹਰ ਆ ਕੇ ਬਹਿ ਗਏ। ਉਹ ਕਹਿੰਦੇ ਜੀ ਜਿੱਥੇ ਤੁਸੀਂ ਸਾਡੀ ਲੜਕੀ ਕੈਨੇਡਾ ਭੇਜਤੀ ਉਹ ਤਾਂ ਜੀ ਬਹੁਤ ਦੁਖੀ ਹੈ, ਉਹ ਤਾਂ ਖੁਸ਼ ਨਹੀਂ ਹੈਗੀ, ਸਾਡੀ ਮੇਰੀ ਸਿਸਟਰ ਉੱਥੇ ਖੁਸ਼ ਨਹੀਂ, ਮੈਨੂੰ ਮੇਰੀ ਸਿਸਟਰ ਦੇ ਪੈਸੇ ਮੋੜੋ ਜਿਹੜੀਆਂ ਫੀਸਾਂ ਕਾਲਜ 'ਚ ਗਈਆਂ ਹੋਈਆਂ, ਤੁਸੀਂ ਉਹਦੀ ਫੀਸ ਨਹੀਂ ਭਰੀ, ਤੁਸੀਂ ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਸਾਡੇ 'ਤੇ ਜੀ ਇੱਦਾਂ ਦੇ ਇਲਜ਼ਾਮ ਲਾ ਕੇ ਕਹਿੰਦਾ ਵੀ ਸਾਨੂੰ ਉਹ ਪੈਸੇ ਮੋੜੋ ਅਤੇ ਮੈਨੂੰ ਮੇਰਾ ਵੀਜ਼ਾ ਦਿਓ, ਮੈਂ ਤੁਹਾਨੂੰ ਕੋਈ ਪੈਸਾ ਨਹੀਂ ਦੇਣਾ, ਨਹੀਂ ਤਾਂ ਮੈਂ ਤੁਹਾਡੇ ਦਰਵਾਜ਼ੇ ਬਾਹਰ ਧਰਨਾ ਲਾਊਂਗਾ। ਠੀਕ ਹੈ ਜੀ।
ਨਹੀਂ, ਇਹ ਵਿਆਹ ਤੁਸੀਂ ਇਹ ਰਿਸ਼ਤਾ ਕਰਵਾਇਆ ਸੀ ਕਿ ਉਹਨਾਂ ਦੇ ਆਪਣਾ ਅਰੇਂਜ ਮੈਰਿਜ ਸੀ?
ਨਹੀਂ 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 ਅਸੀਂ ਨਹੀਂ ਜੀ, ਅਸੀਂ ਕੋਈ ਰਿਸ਼ਤਾ ਨਹੀਂ ਕਰਵਾਇਆ ਜਿਸ 'ਤੇ ਮੈਂ ਉਹੀ ਮੈਂ ਉਹੀ ਤੁਹਾਨੂੰ ਦੱਸ ਰਿਹਾ ਜੀ।
ਫਿਰ ਉਹ ਤੁਹਾਡੇ ਤੇ ਐਲੀਗੇਸ਼ਨ ਕਿਉਂ ਲਗਾਏ ਆ?
ਹੁਣ ਉਹ ਲੜਕਾ ਸੀਮਾ ਦਾ ਭਰਾ ਸਾਨੂੰ ਆ ਕੇ ਕਹਿੰਦਾ ਆ ਕਿ ਮੇਰੀ ਸਿਸਟਰ ਦੇ ਪੈਸੇ ਵਾਪਸ ਕਰ ਦਿਓ ਕੈਨੇਡਾ ਗਈ ਹੋਈ ਦੇ। ਅਤੇ ਅਸੀਂ ਕਿਹਾ ਵੀ ਉਹਨੂੰ ਪ੍ਰੋਬਲਮ ਦੱਸ ਕੀ ਹੈ। ਕਹਿੰਦਾ ਜੀ ਬਸ ਉਹ ਉੱਥੇ ਖੁਸ਼ ਨਹੀਂ ਹੈਗੀ। ਠੀਕ ਹੈ ਜੀ। ਹੁਣ ਜਦੋਂ ਐਗਰੀਮੈਂਟ ਹੋਇਆ, ਐਗਰੀਮੈਂਟ 'ਤੇ ਲਿਖਿਆ ਹੁੰਦਾ ਹੈ ਕਿ ਫੀਸ ਨਾਨ ਰਿਫੰਡੇਬਲ ਹੈ, ਕਾਲਜ ਦੀਆਂ ਪਾਲਿਸੀਆਂ ਹੈ। ਅਸੀਂ ਉਹਨਾਂ ਨੂੰ ਕਿਹਾ ਭਾਈ ਕਾਲਜ 'ਚ ਤੁਸੀਂ ਆਪਦਾ ਰਿਫੰਡ ਪਾ ਲਓ, ਪਾਲਿਸੀ ਦੇ ਹਿਸਾਬ ਨਾਲ, ਉਹ ਸਰਕਾਰ ਦੀ ਪਾਲਿਸੀ ਹੈ ਜੀ ਕੈਨੇਡਾ, ਪਾਲਿਸੀ ਦੇ ਹਿਸਾਬ ਨਾਲ ਤੁਹਾਡੇ ਜਿੰਨੇ ਪੈਸੇ ਬਣਦੇ ਹੋਏ ਕਾਲਜ ਓਨੇ ਰਿਫੰਡ ਕਰ ਦੂਗਾ। ਉਹਦੇ 'ਚ ਮੈਂ ਇੱਥੇ ਦੱਸ ਦੇਣਾ ਚਾਹੁੰਦਾ ਜੀ, ਉਹ ਸਾਰੇ ਪੈਸੇ ਕਦੇ ਨਹੀਂ ਰਿਫੰਡ ਹੁੰਦੇ, ਕਿਉਂਕਿ ਇੱਦਾਂ ਤਾਂ ਫਿਰ ਬੱਚੇ ਜਰੀਆ ਬਣਾ ਲੈਣਗੇ ਕਾਲਜ ਨੂੰ, ਕਾਲਜ ਨੇ ਵੀ ਆਪਣਾ ਘਰ ਚਲਾਉਣਾ ਜੀ। ਇੱਦਾਂ ਤਾਂ ਫਿਰ ਸੌ ਬੱਚਾ ਜਾਊਗਾ ਉੱਥੇ ਜਾ ਕੇ ਉਹਨਾਂ ਨੂੰ ਕਹਿ ਦੂਗਾ ਵੀ ਜੀ ਮੈਂ ਤਾਂ ਤੁਹਾਨੂੰ ਇੱਕ ਜਰੀਆ ਬਣਾਇਆ ਸੀ ਆਉਣ ਦਾ, ਲਿਆਓ ਹੁਣ ਮੇਰੇ ਪੈਸੇ ਵਾਪਸ ਕਰ ਦਿਓ। ਇਸ ਕਰਕੇ ਜੀ ਉੱਥੇ ਉਹ ਕਾਨੂੰਨ ਦੇ ਹਿਸਾਬ ਨਾਲ ਚੱਲਦੇ ਨੇ। ਉਹ ਤੋਂ ਬਾਅਦ ਇਹ ਨਵਜੋਤ ਕਹਿੰਦਾ ਜੀ ਮੈਂ ਧਰਨਾ ਲਾਊਂਗਾ, ਅਤੇ ਪੰਜ ਫਰਵਰੀ ਨੂੰ ਇਹ ਸਾਡੇ ਆਫਿਸ ਦੇ ਬਾਹਰ ਧਰਨਾ ਲਾ ਕੇ ਬਹਿ ਗਿਆ ਅਤੇ ਸਾਡੇ ਬੱਚਿਆਂ ਨੂੰ, ਸਾਡੇ ਸਟਾਫ ਨੂੰ ਧਮਕੀਆਂ ਦੇ ਕੇ ਗਿਆ ਕਿ ਇਹ ਤੋਂ ਵੀ ਵੱਡਾ ਧਰਨਾ ਲਾ ਕੇ ਦਿਖਾਊਂਗਾ, ਭੰਨ ਤੋੜ ਕਰੂੰਗਾ, ਜਾਨੋਂ ਮਾਰਨ ਤੱਕ ਦੀਆਂ ਧਮਕੀਆਂ ਸਾਨੂੰ ਇਹਨੇ ਦਿੱਤੀਆਂ। ਉਹਦੇ ਵਿੱਚ ਜੀ ਇਹਨੇ ਇੱਕ ਚੀਜ਼ ਕੀ ਕੀਤੀ, ਤਿੰਨ ਚਾਰ ਜਣੇ ਉਹਨਾਂ ਦੇ ਜੀ ਗਲਾਂ 'ਚ ਹਰੇ ਪਰਨੇ ਪਾ ਕੇ, ਇੱਕ ਦੋ ਜਣਿਆਂ ਦੇ ਹਰੀਆਂ ਪੱਗਾਂ ਬਣਵਾ ਕੇ ਇਹ ਕਹਿੰਦਾ ਵੀ ਮੇਰੇ ਨਾਲ ਕਿਸਾਨ ਜਥੇਬੰਦੀਆਂ ਵੀ ਨੇ, ਅਸੀਂ ਤਾਂ ਤੁਹਾਡਾ ਜਲੂਸ ਕੱਢੂਗੇ ਅਤੇ ਅਸੀਂ ਤੁਹਾਡੀ ਛਵੀ ਖਰਾਬ ਕਰੂੰਗੇ, ਨਹੀਂ ਤਾਂ ਮੇਰੇ ਨਾਲ ਨਿਬੇੜ ਲਓ, ਮੈਨੂੰ ਮੇਰਾ ਵੀਜ਼ਾ ਦੇ ਦਿਓ, ਮੈਂ ਕੋਈ ਰੁਪਈਆ ਨਹੀਂ ਦੇਣਾ ਅਤੇ ਮੇਰੀ ਭੈਣ ਦੇ ਪੈਸੇ ਮੋੜ ਲਓ।
ਹੂੰ। ਮਤਲਬ ਕਿਸਾਨਾਂ ਦੀ ਆੜ ਦੇ ਵਿੱਚ ਕੀਤੀ।
ਕਿਸਾਨਾਂ ਦੀ ਆੜ ਦੇ ਵਿੱਚ।
ਜੀ।
ਹੁਣ ਅਸੀਂ ਖੁਦ ਕਿਸਾਨ ਹੈ ਜੀ, ਜੱਟ ਜ਼ਿਮੀਂਦਾਰਾਂ ਦੇ ਬੱਚੇ ਹਾਂ ਅਸੀਂ। ਉਹ ਵੈਰੀਫਾਈ ਕੀਤੇ ਬੰਦੇ, ਉਹ ਕਿਸੇ ਵੀ ਜਥੇਬੰਦੀ ਨੂੰ ਰਿਲੇਟ ਨਹੀਂ ਸੀ ਕਰਦੇ, ਕਿਤੋਂ ਬਿਲੋਂਗ ਨਹੀਂ ਸੀ ਕਰਦੇ।
ਹੂੰ।
ਉਹ ਕੌਣ ਸੀ? ਉਹ ਬਲੈਕਮੇਲਰ ਸੀਗੇ।
ਜਥੇਬੰਦੀ ਦੀ ਆੜ 'ਚ ਜਥੇਬੰਦੀ ਦਾ ਨਾਮ ਵਰਤ ਕੇ ਸਾਨੂੰ ਬਲੈਕਮੇਲ ਕਰਨਾ ਚਾਹੁੰਦੇ ਸੀਗੇ। ਕੋਈ ਕਿਸੇ ਜਥੇਬੰਦੀ ਦਾ ਨਾਮ ਲੈ ਰਿਹਾ ਸੀ, ਕੋਈ ਕਿਸੇ ਦਾ। ਜਦੋਂ ਅਸੀਂ ਉਹ ਜਥੇਬੰਦੀ ਤੱਕ ਆਪਣੀ ਅਪਰੋਚ ਕੀਤੀ ਕਿ ਜੀ ਸਾਡੇ ਨਾਲ ਇੱਦਾਂ ਧੱਕਾ ਹੋ ਰਿਹਾ ਹੈ ਤੁਹਾਡੇ ਨਾਂ 'ਤੇ, ਅਤੇ ਉਹ ਕਹਿੰਦੇ ਵੀ ਸਾਡੇ ਤਾਂ ਇਹ ਨੋਟਿਸ 'ਚ ਹੀ ਨਹੀਂ ਹੈਗਾ। ਅਤੇ ਜਦੋਂ ਅਸੀਂ ਆਪਣੇ ਕਾਗਜ਼ ਰੱਖੇ, ਹੁਣ ਜਿੱਦਾਂ ਅਸੀਂ ਤੁਹਾਨੂੰ ਵੀ ਸਾਰੇ ਕਾਗਜ਼ ਦਿਖਾਉਂਗੇ, ਅਤੇ ਉਹਦੇ 'ਚ ਕੁਛ ਗਲਤ ਵੀ ਹੈ ਨਹੀਂ ਜੀ। ਉਹ ਤੋਂ ਬਾਅਦ ਜੀ, ਉਹ ਤੋਂ ਬਾਅਦ ਵੀ ਇਹ ਹਟਿਆ ਹਟਿਆ ਨਹੀਂ। ਉਹ ਤੋਂ ਬਾਅਦ ਇਹਨੇ ਕੀ ਕੀਤਾ, ਸੋਸ਼ਲ ਮੀਡੀਆ 'ਤੇ, ਆਹ ਤੁਸੀਂ ਦੇਖ ਸਕਦੇ ਹੋ, ਸੋਸ਼ਲ ਮੀਡੀਆ 'ਤੇ ਇਹਨੇ ਸਾਡਾ ਪ੍ਰਚਾਰ ਕਰਨਾ ਸ਼ੁਰੂ ਕਰਤਾ ਵੀ ਇਹ ਫਰੋਡ ਹੈ, ਇਹ ਠੱਗ ਹੈ, ਆਪਾਂ ਬਾਈ ਤਰੀਕ ਨੂੰ ਇਹਨਾਂ ਦੇ ਸਾਰੀਆਂ ਬ੍ਰਾਂਚਾਂ ਬਾਹਰ ਵੱਡਾ ਧਰਨਾ ਲਾਉਣਾ ਹੈ।
ਹੂੰ
ਹੁਣ ਅੱਜ ਬਾਈ ਤਰੀਕ ਹੈ, ਅਸੀਂ ਤਾਂ ਹੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ।
ਹੂੰ ਤੇ ਮਤਲਬ ਅੱਜ ਦਾ ਕਿਹਾ ਸੀ ਉਹਨਾਂ ਨੇ ਕਿ ਅਸੀਂ ਧਰਨਾ ਲਾਉਣਾ?
ਅੱਜ ਦਾ ਅੱਜ ਦਾ ਕਿਹਾ ਸੀਗਾ ਉਹਨੇ ਜੀ, ਸਾਨੂੰ ਬਕਾਇਦਾ ਚਿੱਠੀ ਭੇਜੀ, ਰਿਕਾਰਡ 'ਚ ਚਿੱਠੀ ਹੈ, ਅਸੀਂ ਕੰਪਲੇਂਟ 'ਚ ਵੀ ਪਾਈ ਹੋਈ ਹੈ।
ਚਿੱਠੀ ਭੇਜੀ ਹੋਈ ਹੈ ਜੀ ਬਕਾਇਦਾ।
ਉਹਨੇ ਸਾਨੂੰ ਬਕਾਇਦਾ ਚਿੱਠੀ ਭੇਜੀ ਕਿ ਬਈ ਅਸੀਂ ਬਾਈ ਤਰੀਕ ਨੂੰ ਆ ਰਹੇ ਹਾਂ, ਭੁੱਖ ਹੜਤਾਲ 'ਤੇ ਬੈਠਾਂਗੇ।
ਉਹ ਚਿੱਠੀ ਕਿੱਦਾਂ ਬਾਏ ਕੋਰੀਅਰ ਭੇਜੀ?
ਬਾਏ ਬਾਏ ਪੋਸਟ ਭੇਜੀ ਸਾਨੂੰ, ਸਪੀਡ ਪੋਸਟ 'ਚ ਭੇਜੀ ਹੈ ਜੀ, ਉਹ ਸਾਰਾ ਕੁਝ ਰਿਕਾਰਡ 'ਚ ਲੱਗਿਆ ਹੋਇਆ ਹੈ।
ਅੱਛਾ ਜੀ। ਅੱਛਾ ਜੀ। ਤੇ ਤੁਸੀਂ ਇਹਦੀ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਅਸੀਂ ਪੁਲਿਸ ਕੰਪਲੇਂਟ ਕੀਤੀ ਹੈ ਜੀ, ਅਸੀਂ ਉਹਦੀਆਂ ਕਾਪੀਆਂ ਜਿਹੜੀਆਂ ਹੈਗੀਆਂ ਨੇ।
ਹਾਂਜੀ, ਪੁਲਿਸ ਕੰਪਲੇਂਟ
ਕਿਹੜੇ ਥਾਣੇ 'ਚ ਕੰਪਲੇਂਟ ਕੀਤੀ?
ਹੁਣੇ ਫੜਾਈ ਹੈ।
ਅਸੀਂ ਜੀ ਮਾਡਲ ਟਾਊਨ, ਮਾਡਲ ਟਾਊਨ।
ਤੇ ਕੀ ਕਿਹਾ ਜੀ ਅ, ਪੁਲਿਸ ਨੇ?
ਉਹਨਾਂ ਨੇ ਕਿਹਾ ਜੀ ਕਿ ਅਸੀਂ ਜੋ ਵੀ ਬਣਦੀ ਕਾਰਵਾਈ ਹੈ ਉਹ ਕਰਾਂਗੇ। ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਹੈ, ਬਟ ਸਾਡੀ ਪੁਲਿਸ ਨੂੰ ਵੀ ਇਹੀ ਅਪੀਲ ਹੈ ਜੀ, ਪ੍ਰਸ਼ਾਸਨ ਨੂੰ ਇਹੀ ਅਪੀਲ ਹੈ, ਸਾਨੂੰ ਪੂਰਾ ਭਰੋਸਾ ਵੀ ਹੈ ਕਿਉਂਕਿ ਅਸੀਂ ਸਾਡੇ ਕਾਗਜ਼ ਬੋਲਦੇ ਨੇ ਜੀ, ਸਾਡੇ ਕੋਲ ਇਕੱਲਾ ਇਕੱਲਾ ਪ੍ਰੂਫ ਹੈ, ਅਤੇ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ। ਸਾਨੂੰ ਇਹ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਹੈ, ਆਫਿਸ ਦੀ ਭੰਨ ਤੋੜ ਦੀਆਂ, ਅਤੇ ਸਭ ਤੋਂ ਵੱਡੀ ਧਮਕੀ ਤਾਂ ਇਹੀ ਦੇ ਰਹੇ ਹੈ, ਮਤਲਬ ਇਹ ਇੱਥੋਂ ਤੱਕ ਆਪਣੇ ਕਮੈਂਟਾਂ 'ਚ ਲਿਖ ਰਹੇ ਆ ਜੀ, ਉਹ ਮੈਂ ਆਪ ਜੀ ਨੂੰ ਸਾਰੀਆਂ ਫਾਈਲਾਂ ਸਬਮਿਟ ਕਰਾ ਦਾਂਗਾ ਕਿ ਅਸੀਂ SKYBIRD ਵਾਲਿਆਂ ਦਾ ਜਲੂਸ ਕੱਢਣਾ ਹੈ, ਅਸੀਂ ਇਹਨਾਂ ਦਾ ਕੰਮ ਨਹੀਂ ਚੱਲਣ ਦੇਣਾ।
ਹੂੰ।
ਅਸੀਂ ਹੁਣ ਕੀ ਹੁੰਦਾ ਜੀ, ਏਜੰਟ ਜਿੰਨਾ ਮਰਜ਼ੀ ਸੱਚਾ ਹੋਵੇ, ਜਦੋਂ ਇੱਕ ਬੰਦਾ ਸੋਸ਼ਲ ਮੀਡੀਆ 'ਤੇ ਪੋਸਟ ਪਾ ਦਿੰਦਾ ਤਾਂ ਏਜੰਟ ਦਾ ਪੱਖ ਕੋਈ ਨਹੀਂ ਸੁਣਦਾ, ਸਭ ਨੂੰ ਹੋ ਜਾਂਦਾ ਵੀ ਹਾਂ ਯਾਰ ਏਜੰਟ ਗਲਤ ਹੈ। ਜਿਹੜੇ ਬੰਦੇ ਕੁਛ ਗਲਤ ਹੈ ਉਹਨਾਂ ਦੇ ਚੱਕਰ 'ਚ ਚੰਗੇ ਬੰਦੇ ਵੀ ਰਗੜੇ ਜਾਂਦੇ ਆ, ਫਿਰ ਉੱਥੇ ਸਾਡੀ ਕੋਈ ਸੁਣਦਾ ਹੀ ਹੈ ਨਹੀਂ।
ਤੁਹਾਡੇ ਕਹਿਣ ਦੇ ਮੁਤਾਬਿਕ ਤਾਂ ਭੈਣ ਭਰਾ ਦਾ ਦਾ ਹੈਗਾ ਰਿਸ਼ਤਾ, ਪਰ ਇਹਦੇ ਵਿੱਚ ਵਿਆਹ ਕਰਾ ਕੇ ਵਿਦੇਸ਼ ਪਹੁੰਚੀ ਘਰਵਾਲੀ ਦੇ ਬਦਲੇ ਰੰਗ ਦਾ ਕੀ ਰੋਲ ਹੈ?
ਹਾਂਜੀ, ਇਹਦੇ ਇਹ ਇਹਦੇ ਵਿੱਚ ਹੁਣ ਦੇਖੋ ਜੀ, ਇਹਦੇ 'ਚ ਇੱਕ ਚੀਜ਼ ਹੋਰ ਹੈ। ਹੁਣ ਇਹ ਜਿਹੜਾ ਸੀਮਾ ਦਾ ਹਸਬੈਂਡ ਹੈ ਜੀ, ਇਹਦਾ ਨਵਜੋਤ ਦਾ ਜਿਹੜਾ ਰਿਸ਼ਤੇਦਾਰ ਹੈ, ਉਹ ਆ ਕੇ ਸਾਨੂੰ ਕਹਿੰਦਾ ਜੀ ਵੀ ਮੇਰਾ ਵੀਜ਼ਾ ਤੁਸੀਂ ਮੈਨੂੰ ਕਿਉਂ ਨਹੀਂ ਭੇਜ ਰਹੇ, ਮੈਨੂੰ ਭੇਜੋ ਸਪਾਊਸ ਨੂੰ। ਜਦੋਂ ਕਿ ਜੀ ਸਾਡੇ ਐਗਰੀਮੈਂਟ 'ਚ ਕਿਤੇ ਕਰਾਰ ਨਹੀਂ ਹੈਗਾ ਸਪਾਊਸ ਵੀਜ਼ੇ ਦਾ, ਅਸੀਂ ਸਟੱਡੀ ਵੀਜ਼ਾ ਕਰਦੇ ਹਾਂ ਅਤੇ ਉਹਦਾ ਸਟੱਡੀ ਵੀਜ਼ਾ ਲਵਾ ਕੇ ਦੇ ਤਾ। ਅਸੀਂ ਉਹਨੂੰ ਫਿਰ ਵੀ ਕਿਹਾ ਯਾਰ ਅਸੀਂ ਤੇਰਾ ਸਪਾਊਸ ਵੀਜ਼ੇ ਦੀ ਫਾਈਲ ਲਾ ਦਾਂਗੇ, ਸੀਮਾ ਤੋਂ ਡਾਕੂਮੈਂਟ ਮੰਗਾ ਦੇ। ਇੱਕ ਵੀ ਡਾਕੂਮੈਂਟ ਸੀਮਾ ਨੇ ਜੀ ਸਾਨੂੰ ਭੇਜਿਆ ਨਹੀਂ, ਨਾ ਹੀ ਇਹਦੇ ਘਰ ਵਾਲੇ ਨੇ ਸਾਨੂੰ ਭੇਜਿਆ ਸਪਾਊਸ ਵੀਜ਼ਾ ਲਵਾਉਣ ਲਈ। ਅਤੇ ਹੁਣ ਜੇ ਸਾਨੂੰ ਕਾਗਜ਼ ਦੇਣਗੇ, ਅਸੀਂ ਕਿਹਾ ਸਾਤੋਂ ਨਹੀਂ ਲਵਾਉਣਾ, ਉੱਥੇ ਸਾਡੇ ਲਾਇਰ ਹੈਗੇ ਨੇ, ਤੁਹਾਡੀ ਉਹਨਾਂ ਨਾਲ ਮੀਟਿੰਗ ਕਰਾ ਦਿੰਦੇ ਹਾਂ, ਤੁਸੀਂ ਉੱਥੇ ਜਾ ਕੇ ਆਪਣਾ ਸਪਾਊਸ ਵੀਜ਼ਾ ਅਪਲਾਈ ਕਰ ਲਓ। ਹੁਣ ਉਹ ਲੜਕੀ ਉਹ ਹੁਣ ਅਸੀਂ ਜੀ ਕਿਸੇ ਦੇ ਬਾਰੇ ਇੱਦਾਂ ਕੁਛ ਕਹਿ ਨਹੀਂ ਸਕਦੇ। ਹੁਣ ਪਤਾ ਨਹੀਂ ਪਰਿਵਾਰ 'ਚ ਕੀ ਚੱਲ ਰਿਹਾ ਵੀ ਉਹ ਲੜਕੀ ਇਹਨੂੰ ਆਪਣੀ ਸਪਾਂਸਰ ਕਿਉਂ ਨਹੀਂ ਭੇਜ ਰਹੀ, ਇਹਦਾ ਸਪਾਊਸ ਵੀਜ਼ਾ ਕਿਉਂ ਨਹੀਂ ਅਪਲਾਈ ਕਰਵਾ ਰਹੀ। ਹੁਣ ਤੁਸੀਂ ਮੈਨੂੰ ਕਾਗਜ਼ ਦਿਓਗੇ ਜੀ, ਮੈਂ ਤਾਂ ਹੀ ਸਪਾਊਸ ਵੀਜ਼ਾ ਅਪਲਾਈ ਕਰਾਂਗਾ। ਗੱਲ ਤਾਂ ਤਾਂ ਹੈ ਨਾ ਵੀ ਕਾਗਜ਼ ਦੇ ਤੇ ਭਾਈ ਇਹ ਕਰ ਨਹੀਂ ਰਹੇ, ਜਦੋਂ ਕਿ ਅਸੀਂ ਉਸ ਚੀਜ਼ ਦੇ ਜਵਾਬਦੇਹ ਹੈ ਨਹੀਂ, ਸਾਡੇ ਐਗਰੀਮੈਂਟ 'ਚ ਕਿਤੇ ਨਹੀਂ, ਨਾ ਹੀ ਅਸੀਂ ਸਪਾਊਸ ਵੀਜ਼ਾ ਕਰਦੇ ਹਾਂ, ਅਸੀਂ ਸਟੱਡੀ ਵੀਜ਼ਾ ਕਰਦੇ ਹਾਂ।
ਤੁਸੀਂ ਪੁਲਿਸ ਪੁਲਿਸ
ਪਰ ਅਸੀਂ ਫਿਰ ਵੀ ਇਹਨਾਂ ਦੀ ਮਦਦ ਕਰ ਰਹੇ ਸੀਗੇ ਵੀ ਕੋਈ ਗੱਲ ਨਹੀਂ ਯਾਰ, ਤੁਹਾਡਾ ਸਪਾਊਸ ਵੀਜ਼ਾ ਅਸੀਂ ਅਪਲਾਈ ਕਰ ਦਾਂਗੇ, ਤੁਸੀਂ ਸਾਤੋਂ ਸਟੂਡੈਂਟ ਵੀਜ਼ਾ ਲਵਾਇਆ ਵਧੀਆ ਏ। ਸਾ ਅਸੀਂ ਤਾਂ ਜੀ ਇਹੀ ਚਾਹੁੰਦੇ ਹੁੰਦੇ ਸਾਡੇ ਰਿਸ਼ਤੇ ਸਾਰੇ ਬੱਚਿਆਂ ਨਾਲ ਵਧੀਆ ਬਣੇ ਰਹਿਣ, ਤਾਂ ਹੀ ਸਾਡਾ ਕੰਮ ਅੱਗੇ ਚੱਲੂਗਾ ਜੀ।
ਸਰ, ਇਹਨਾਂ ਨੇ ਅੱਜ ਕੋਈ ਐਕਟੀਵਿਟੀ ਕੀਤੀ? ਅੱਜ ਆਏ?
ਅੱਜ ਜੀ ਅੱਜ ਦੇ ਮੈਂ ਤੁਹਾਨੂੰ ਦਿਖਾਉਣਾ, ਅੱਜ ਦੇ ਇਹ ਸਵੇਰ ਦੇ ਮੈਸੇਜ ਕਰ ਰਹੇ ਨੇ, ਅਸੀਂ ਚੱਲ ਪਏ, ਸਾਡੇ ਨਾਲ ਕਿਸਾਨ ਹੈ, ਅਸੀਂ ਹੁਣ ਇੱਥੇ ਪਹੁੰਚ ਗਏ, ਇੱਥੇ ਪਹੁੰਚ ਗਏ, ਬਟ ਹਲੇ ਤੱਕ ਪਹੁੰਚਿਆ ਕੋਈ ਨਹੀਂ ਜੀ। ਸਵੇਰੇ ਸਵੇਰੇ
ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਕਿਸਾਨ ਅੰਦੋਲਨ ਦੀ ਆੜ 'ਚ ਐਡਾ ਗਲਤ ਕੰਮ ਕਰ ਰਹੇ?
ਦੇਖੋ ਜੀ, ਇਹ ਉਸੇ ਆੜ 'ਚ ਕਰ ਰਹੇ ਨੇ, ਕਿਸਾਨ ਇਹ ਹੈ ਨਹੀਂ, ਇਹ ਬੱਚਾ ਆਪ ਵੀ ਕਿਸਾਨ ਨਹੀਂ ਹੈਗਾ। ਅਸੀਂ ਜੀ ਇਹਨਾਂ ਦੇ ਪਿੰਡਾਂ 'ਚੋਂ ਸਾਰਾ ਪਤਾ ਕਰਾਇਆ, ਇਹ ਕੋਈ ਕਿਸਾਨੀ ਨਹੀਂ ਕਰਦਾ, ਕੋਈ ਕੁਛ ਨਹੀਂ ਕਰਦਾ। ਮੇਰੀ ਸਾਰੇ ਮਾਣਯੋਗ ਜਥੇਬੰਦੀਆਂ ਨੂੰ ਵੀ ਆਪ ਜੀ ਦੇ ਰਾਹੀਂ ਇਹ ਅਪੀਲ ਹੈ ਜੀ, ਅਸੀਂ ਖੁਦ ਜਦੋਂ ਪਹਿਲਾਂ ਧਰਨਾ ਲੱਗਿਆ ਸੀਗਾ, ਅੱਜ ਜਿੰਨਾ ਸਾਡਾ ਸਟਾਫ ਬੈਠਾ ਏ, ਸਟਾਫ ਨੇ ਜੀ ਸੈਲਰੀ 'ਚੋਂ ਦਸਵੰਧ ਕੱਢ ਕੱਢ ਕੇ ਅਸੀਂ ਉਦੋਂ ਲੰਗਰ 'ਚ ਪਾਇਆ ਜੀ ਅਤੇ ਉਹ ਸੇਵਾ ਕੀਤੀ।
ਲੰਗਰ ਵਿੱਚ ਸੇਵਾ।
ਅਤੇ ਕਿਉਂਕਿ ਅਸੀਂ ਖੁਦ ਕਿਸਾਨ ਹੈ, ਸਾਨੂੰ ਖੁਦ ਦਰਦ ਹੁੰਦਾ ਜੇ ਉੱਥੇ ਕਿਸਾਨਾਂ ਨਾਲ ਕੋਈ ਵੀ ਧੱਕਾ ਹੋ ਰਿਹਾ ਹੈ। ਪਰ ਸਾਡੀ ਇਹ ਸਾਰੇ ਜਥੇਬੰਦੀਆਂ ਨੂੰ ਵੀ ਅਪੀਲ ਹੈ ਜੀ ਕਿ ਇਹ ਸਾਡੀਆਂ ਜਥੇਬੰਦੀਆਂ ਨੂੰ ਬਦਨਾਮ ਕਰ ਰਹੇ ਹੈ ਉਹਨਾਂ ਦੀ ਆੜ ਲੈ ਕੇ, ਜਦੋਂ ਕਿ ਉਹਨਾਂ ਵੱਲੋਂ ਇਹ ਉਹਨਾਂ ਦੇ ਇਹ ਗਰੁੱਪ ਦੇ ਬੰਦੇ ਵੀ ਨਹੀਂ ਹੁੰਦੇ। ਬਸ ਇਹ ਕਿਸੇ ਦੇ ਵੀ ਦਰਵਾਜ਼ੇ ਬਾਹਰ ਜਾ ਕੇ ਇਹਨਾਂ ਨੇ ਇੱਕੋ ਹਊਆ ਬਣਾ ਲਿਆ ਕਿ ਜੀ ਧਰਨਾ ਲਾਉਂਗੇ ਅਤੇ ਦੁਕਾਨ ਦੇ ਪਿੱਛੇ ਜਾ ਕੇ ਸੈਟਿੰਗ ਕਰ ਲੈਂਦੇ ਹਾਂ ਵੀ ਠੀਕ ਹੈ ਪੰਜਾਹ ਹਜ਼ਾਰ ਦੇ ਦਿਓ, ਲੱਖ ਰੁਪਈਆ ਦੇ ਦਿਓ ਅਤੇ ਧਰਨਾ ਨਹੀਂ ਲੱਗੂਗਾ, ਨਹੀਂ ਤਾਂ ਅਸੀਂ ਤੁਹਾਡਾ ਰੌਲਾ ਪਾਵਾਂਗੇ।
ਜਿਹੜਾ ਤੁਹਾਡਾ ਪੰਜ ਤਰੀਕ ਦਾ ਸੀ, ਕਿਹੜੇ ਪੁਲਿਸ ਕੰਪਲੇਂਟ ਕੀਤੀ ਹੈ, ਕਿਹੜੇ ਥਾਣੇ 'ਚ?
ਅੱਜ ਕੁਝ ਕਿਸਾਨ ਵੀ ਆਏ ਹੋਏ ਆ।
ਅਸੀਂ ਮਾਡਲ ਟਾਊਨ ਜੀ।
ਤੇ
ਮਾਡਲ ਟਾਊਨ।
ਕੋਈ
ਮਾਡਲ ਟਾਊਨ ਉਸ ਤੋਂ ਬਾਅਦ ਕੋਈ ਕਾਰਵਾਈ ਹੋਈ?
ਉਹ ਤੋਂ ਬਾਅਦ ਜੀ ਉਹਨਾਂ ਨੇ ਸਾਤੋਂ ਸਾਰੇ ਪ੍ਰੂਫ ਮੰਗਾਏ ਜੀ, ਅਸੀਂ ਉੱਥੇ ਆਪਣੇ ਸਾਰੇ ਪ੍ਰੂਫ ਜਮ੍ਹਾਂ ਕਰਤੇ ਨੇ, ਇੱਕ ਇੱਕ ਡਾਕੂਮੈਂਟ।
ਇੱਕ ਇੱਕ ਡਾਕੂਮੈਂਟ ਉੱਥੇ ਹੈ।
ਇੱਕ ਇੱਕ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ, ਇਹਨਾਂ ਨੇ ਸਾਡੇ 'ਤੇ ਇੱਕ ਐਲੀਗੇਸ਼ਨ ਲਾਇਆ ਕਿ ਇਹਨਾਂ ਨੇ ਤਾਂ ਜੀ ਸਾਡੀ ਫੀਸ ਹੀ ਨਹੀਂ ਭਰੀ।
ਹੂੰ।
ਇਹਨੇ ਉਸ ਦਿਨ ਵੀਡੀਓ 'ਚ ਵੀ ਬੋਲਿਆ। ਅਸੀਂ ਨਾਲ ਦੀ ਨਾਲ ਜੀ ਇਹਨਾਂ ਨੂੰ ਜਦੋਂ ਕਿ ਸਾਰੀਆਂ ਰਸੀਦਾਂ ਦਈਆਂ ਹੋਈਆਂ ਸੀਗੀਆਂ, ਸਾਡੇ ਰਿਕਾਰਡ 'ਚ ਸਾਰੀਆਂ ਰਸੀਦਾਂ ਦਈਆਂ ਹੋਈਆਂ, ਅਸੀਂ ਨਾਲ ਦੀ ਨਾਲ ਕਾਲਜ ਤੋਂ ਨੋ ਡਿਊ ਸਰਟੀਫਿਕੇਟ ਵੀ ਕਢਵਾ ਲਿਆ। ਕਾਲਜ ਨੇ ਆਫੀਸ਼ੀਅਲੀ ਲਿਖ ਕੇ ਵੀ ਦੇਤਾ ਇਸ ਬੱਚੇ ਨੂੰ ਕਿ ਭਾਈ ਤੇਰੀ ਪੂਰੇ ਕੋਰਸ ਦੀ ਫੀਸ ਆਈ ਹੋਈ ਹੈ, ਦੋ ਸਾਲਾਂ ਦਾ ਕੋਰਸ ਹੈ, ਤੇਰੇ ਕੋਰਸ ਦੀ ਫੁੱਲ ਫੀਸ ਪੇ ਹੈ, ਤੇਰਾ ਇੱਕ ਵੀ ਡਾਲਰ ਆਊਟਸਟੈਂਡਿੰਗ ਨਹੀਂ ਹੈਗਾ।
ਇਹ ਉਹਦੀ ਇਹ ਉਹਦੀ ਸਿਸਟਰ ਦੀ ਫੀਸ ਹੈ?
ਹਾਂ, ਸੀਮਾ ਦੀ ਜਿਹੜੀ ਉੱਥੇ ਗਈ ਹੋਈ ਹੈ।
ਅੱਛਾ ਜੀ।
ਇਹਨਾਂ ਨਵਜੋਤ ਨੇ ਸਾਡੇ 'ਤੇ ਵੀ ਐਲੀਗੇਸ਼ਨ ਲਾਇਆ ਵੀ ਤੁਸੀਂ ਮੇਰੀ ਭੈਣ ਦੀ ਫੀਸ ਨਹੀਂ ਭਰੀ, ਮੈਨੂੰ ਤਾਂ ਮੇਰੀ ਫੀਸ ਮੋੜੋ। ਅਸੀਂ ਕਿਹਾ ਭਾਈ ਆਹ ਰਸੀਦਾਂ ਹੀ ਭਰੀ ਹੋਈ।
ਤੁਹਾਨੂੰ ਉਹਦੀ ਸਿਸਟਰ ਦਾ ਕੋਈ ਫੋਨ ਆਇਆ ਉੱਥੋਂ ਦੀ ਕਿ ਮੈਂ ਪਰੇਸ਼ਾਨ ਹਾਂ, ਕੁਛ ਇੱਦਾਂ ਦਾ?
ਨਹੀਂ, ਸਾਨੂੰ ਉਹਨਾਂ ਦਾ ਕੋਈ ਫੋਨ ਨਹੀਂ ਜੀ ਆਇਆ। ਇੱਥੇ ਇਹਦਾ ਭਰਾ ਅਤੇ ਇਹਦਾ ਸੀਮਾ ਦਾ ਹਸਬੈਂਡ ਗੁਰਵਿੰਦਰ ਅਤੇ ਸੀਮਾ ਦਾ ਭਰਾ ਨਵਜੋਤ, ਇਹ ਦੋਹੇ ਸਾਨੂੰ ਬਲੈਕਮੇਲ ਕਰ ਰਹੇ ਨੇ ਜੀ, ਧਮਕੀਆਂ ਦੇ ਰਹੇ ਨੇ ਇਸ
ਹੂੰ।
ਜਿਸ ਦਿਨ ਪਹਿਲੇ ਦਿਨ ਆਏ ਸੀ, ਉਹਦੀ ਸੀਸੀਟੀਵੀ ਫੁਟੇਜ ਹੈਗੀ ਹੈ ਜਦੋਂ ਤੁਸੀਂ ਕਹਿ ਰਹੇ ਕਿਸਾਨ ਆਏ ਸੀ?
ਚੀਜ਼ 'ਤੇ। ਹਾਂਜੀ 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 ਉਹ ਸਾਰੀ ਸਾਡੇ ਕੋਲ ਸੀਸੀਟੀਵੀ ਫੁਟੇਜ ਹੈ, ਅਸੀਂ ਉਹ ਪੁਲਿਸ ਸਟੇਸ਼ਨ 'ਚ ਵੀ ਦਿੱਤੀ ਹੋਈ ਹੈ ਜੀ, ਅਸੀਂ ਉਹ ਤੁਹਾਡੇ ਨਾਲ ਵੀ ਸ਼ੇਅਰ ਕਰ ਦਾਂਗੇ।
ਸਰ, ਅੱਜ ਅੱਜ ਕੁਝ ਕਿਸਾਨ ਨੇਤਾ ਜਾਂ ਕੁਝ ਕਿਸਾਨਾਂ ਨਾਲ ਜੁੜੇ ਹੋਏ ਲੋਕ ਵੀ ਤੁਸੀਂ ਬੁਲਾਏ ਆ,
ਹਾਂਜੀ, ਉਹਦੇ ਉਹਦੇ ਵਿੱਚ ਜੀ ਹੁਣ ਸਾਨੂੰ ਤਾਂ ਅੱਜ ਸੀਗਾ ਵੀ ਅੱਜ ਇਹ ਫੇਰ ਪੰਜ ਚਾਰ ਗੁੰਡੇ ਲੈ ਕੇ ਆਊਗਾ ਤੇ ਉਹ ਕਰੂਗਾ।
ਹੂੰ।
ਉਹ ਤੋਂ ਬਾਅਦ ਜੀ ਇਹ ਪਿੱਛੇ ਸਾਡੇ ਸਾਰੇ ਕਿਸਾਨ ਭਰਾ ਬੈਠੇ ਨੇ, ਇਹ ਉਹ ਨੇ, ਇਹ ਕੋਈ ਸਾਡੇ ਰਿਸ਼ਤੇਦਾਰ ਨਹੀਂ ਹੈਗੇ, ਇਹ ਕੋਈ ਸਾਡੇ ਪਿੰਡ ਦੇ ਨਹੀਂ ਹੈਗੇ। ਇਹ ਤੁਸੀਂ ਚਾਹੇ ਇਕੱਲੇ ਇਕੱਲੇ ਦੀ ਆਇਡੈਂਟੀ ਸਾਰਾ ਕੁਝ ਚੈੱਕ ਕਰ ਲਿਓ। ਇਹ ਸਾਡੇ ਉਹ ਭਰਾ ਨੇ ਜਿਨ੍ਹਾਂ ਦੇ ਅਸੀਂ ਬੱਚੇ ਵਿਦੇਸ਼ ਭੇਜੇ ਹੋਏ ਨੇ।
ਅੱਛਾ ਜੀ।
ਤੇ ਅਸੀਂ ਇਹਨਾਂ ਨਾਲ ਗੱਲ ਕੀਤੀ ਵੀ ਯਾਰ ਇੱਦਾਂ ਸਾਡੇ ਨਾਲ, ਇਹ ਕਹਿੰਦੇ ਵੀ ਅਸੀਂ ਯਾਰ ਆ ਕੇ ਤੁਹਾਡੇ ਨਾਲ ਖੜਾਂਗੇ। ਕਿਸੇ ਦੇ ਬੱਚੇ ਨੂੰ ਗਏ ਨੂੰ ਦੋ ਸਾਲ ਹੋ ਗਏ ਜੀ, ਕਿਸੇ ਦੇ ਨੂੰ ਤਿੰਨ ਸਾਲ ਹੋ ਗਏ, ਕਿ ਕਈਆਂ ਦੇ ਰੀਸੈਂਟ ਵੀਜ਼ੇ ਆਏ ਹੋਏ ਆ।
ਕਿਸੇ ਦੇ ਰੀਸੈਂਟ ਵੀ ਆਏ ਆ ਵੀਜ਼ੇ।
ਅੱਜ ਅਸੀਂ ਇੱਥੇ ਆਪਦੇ ਸਟੂਡੈਂਟ ਵੀ ਬੁਲਾਏ ਹੋਏ ਨੇ, ਤੁਸੀਂ ਉਹਨਾਂ ਨਾਲ ਵੀ ਬਾਅਦ 'ਚੋਂ ਗੱਲ ਕਰ ਸਕਦੇ ਹੋ ਜੀ।
ਉਹਨਾਂ ਦੀ ਬਾਈਟਸ ਵੀ
ਸੋ ਇਹ ਜਿੰਨੇ ਸਾਡੇ ਕਿਸਾਨ ਭਰਾ ਬੈਠੇ ਨੇ ਤੇ ਤਕਰੀਬਨ ਹਰੇਕ ਜਥੇਬੰਦੀ 'ਚੋਂ ਕਿਸੇ ਦਾ ਕੋਈ ਰਿਸ਼ਤੇਦਾਰ ਅੱਗੇ ਤੋਂ ਅੱਗੇ ਸਾਡੇ ਸਾਰੇ ਲਿੰਕ 'ਚ ਨੇ। ਅਸੀਂ ਕਿਸੇ ਦੇ ਦੋਸਤ ਦੇ ਬੇਟੇ ਦਾ ਵੀਜ਼ਾ ਲਵਾਇਆ ਹੈ, ਕਿਸੇ ਰਿਸ਼ਤੇਦਾਰੀ ਦਾ, ਕੋਈ ਉਸ ਜਥੇਬੰਦੀ ਦਾ ਮੈਂਬਰ ਹੈ, ਅੱਗੇ ਉਹਨਾਂ ਦੇ ਵੀਜ਼ੇ ਲਵਾਏ ਹੋਏ ਨੇ। ਸੋ ਸਾਨੂੰ ਤਾਂ ਇਹ ਕਲੀਅਰ ਪਤਾ ਹੈ ਜੀ ਕਿ ਕੋਈ ਵੀ ਜਿਹੜੀ ਕਿਸਾਨ ਜਥੇਬੰਦੀ ਹੈ ਉਹ ਕਿਸਾਨਾਂ ਦੇ ਹੱਕ ਲਈ ਲੜਦੀ ਹੈ ਜਾਂ ਜਿੱਥੇ ਕਿਸਾਨ ਨਾਲ ਕੁਝ ਗਲਤ ਹੁੰਦਾ ਉਹਦੇ ਲਈ ਲੜਦੀ ਹੈ। ਅਸੀਂ ਵੀ ਲੜਦੇ ਹਾਂ, ਅਸੀਂ ਹਮੇਸ਼ਾ ਉਹਨਾਂ ਦੇ ਨਾਲ ਹੈ, ਅਸੀਂ ਖੁਦ ਕਿਸਾਨ ਹੈ। ਉਹ ਸਾਨੂੰ ਪਤਾ ਸੀਗਾ ਵੀ ਕੋਈ ਕਿਸਾਨ ਜਥੇਬੰਦੀ ਇੱਦਾਂ ਨਿੱਜੀ ਸਵਾਰਥ ਕਰਕੇ ਕਿਸੇ ਨੂੰ ਕਦੀ ਨਹੀਂ ਬਲੈਕਮੇਲ ਕਰਾ ਸਕਦੀ।
ਨਿੱਜੀ ਸਵਾਰਥ।
ਠੀਕ ਹੈ।
ਓਕੇ।
SKYBIRD ਤੋਂ ਪੂਰੀ ਟੀਮ ਇਹ ਕੰਮ ਕਰਦੀ ਆ।
ਹੂੰ ਹੂੰ ਹੂੰ
ਦੇਖੋ, ਸੌਖਾ ਤਰੀਕਾ ਬਈ ਜਿਹੜਾ ਇਹ ਫੀਸ ਆ, ਇਹ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਆ।
ਜੀ। ਹੂੰ
ਇਹਦੇ 'ਚ ਤਾਂ ਕੋਈ ਫਰਾਡ ਵਾਲੀ ਗੱਲ ਹੀ ਨਹੀਂ ਰਹਿ ਗਈ ਵੀ ਜਦੋਂ ਆਪਾਂ ਜਿਹੜੀ ਫੀਸ ਆ ਉਹ ਵੀਜ਼ਾ ਲੱਗਣ ਤੋਂ ਬਾਅਦ ਦੇਣੀ ਆ, ਤਾਂ ਮੈਨੂੰ ਲੱਗਦਾ ਨਹੀਂ ਇਹਦੇ 'ਚ ਵੀ ਕੋਈ ਘਪਲੇ ਵਾਲੀ ਗੱਲ ਹੋ ਸਕਦੀ ਆ। ਬਾਕੀ ਖੁਦ ਸਾਡੇ ਬੱਚੇ, ਅਸੀਂ ਇਹਨਾਂ ਪਾਸੋਂ ਵੀਹ ਪੱਚੀ ਬੱਚੇ ਬਾਹਰ ਭੇਜੇ, ਅੱਜ ਵੀ ਉੱਥੇ ਵਧੀਆ ਵੈਲ ਸੈਟਲ ਨੇ।
ਹੂੰ ਹੂੰ ਤੇ ਅੱਜ ਕਾਨਫਰੰਸ ਕਿਉਂ ਕੀਤੀ ਗਈ, ਕਿਹਨਾਂ ਦੇ ਖਿਲਾਫ ਕੀਤੀ ਗਈ?
ਕੋਈ ਸਾਡੇ ਨਾਲ ਕੋਈ ਫਰਾਡਬਾਜ਼ੀ ਨਹੀਂ ਇੱਦਾਂ ਦੀ ਹੋਈ। ਕੁਛ ਲੋਕ ਇੱਥੇ ਇਹਨਾਂ ਨੂੰ ਗੁੰਮਰਾਹ ਕਰਨ ਲੱਗੇ ਆ ਵੀ ਅਸੀਂ ਕਿਸਾਨ ਆ, ਵੀ ਤੁਹਾਡਾ ਅਸੀਂ ਧਰਨਾ ਕਰੂੰਗੇ, ਕੋਈ ਵੀਜ਼ੇ ਦਾ ਸੀਗਾ ਮਸਲਾ, ਪਰ ਕੋਈ ਉਹ ਮੈਨੂੰ ਲੱਗਦਾ ਨਹੀਂ ਵੀ ਕਿਸਾਨ ਹੈਗੇ ਆ, ਪਰ ਉਹਨਾਂ ਤੋਂ ਜੋ ਬਣਦੀ ਕਾਰਵਾਈ ਹੋਣੀ ਚਾਹੀਦੀ ਆ।
ਹੂੰ ਹੂੰ
ਪਰ ਇਹਨਾਂ ਦਾ ਕੰਮ ਬਿਲਕੁਲ ਸਾਫ਼ ਸੁਥਰਾ ਹੈ।
ਕੋਈ ਰਿਕਾਰਡਿੰਗ ਹੈਗੀ ਉਹਨਾਂ ਕੋਲੇ, ਕੋਈ ਕਿਸਾਨ ਜਿਹੜੇ ਗਏ ਹੋਣ ਉਹਦੇ 'ਚ?
ਉਹਨਾਂ ਕੋਲ ਹੈ, ਇਹਨਾਂ ਕੋਲ ਰਿਕਾਰਡਿੰਗ ਹੈਗੀ। ਇਹਨਾਂ ਨੇ ਜੋ ਐਫ ਆਈ ਆਰ ਕਰਾਈ ਹੈਗੀ ਆ ਆਪਣਾ ਮਾਡਲ ਟਾਊਨ ਥਾਣੇ 'ਚ, ਉਹਨਾਂ ਨੂੰ ਸਾਰੇ ਜੋ ਡਾਕੂਮੈਂਟ ਹੈਗੇ ਆ, ਉਹ ਪ੍ਰੋ ਪ੍ਰੋਵਾਈਡ ਕਰਾ ਦਿੱਤੇ ਗਏ ਆ।
ਹੂੰ ਹੂੰ ਹੂੰ
ਬਾਕੀ ਅਸੀਂ ਤਾਂ ਇਹੀ ਕਹਿੰਦੇ ਆ ਵੀ ਜੇ ਉਹ ਸ਼ਰਾਰਤੀ ਅਨਸਰ,
ਕੀ ਗੱਲ ਕੀ ਹੋਈ ਸੀ, ਧਰਨਾ ਕਿਉਂ ਲਗਾਇਆ ਗਿਆ ਸੀ ਮਾੜਾ ਜਿਹਾ?
ਉਹ ਕਹਿੰਦੇ ਵੀ ਕੋਈ ਸਾਡਾ ਉਰੇ ਗਲਤ ਵੀਜ਼ਾ ਵੀ ਆਪਣਾ ਕੋਈ ਬਲੈਕਮੇਲ ਕਰਦੇ ਸੀਗੇ ਕਿਸਾਨਾਂ ਦੀ ਆੜ 'ਚ, ਜਿਵੇਂ ਹੁਣ ਅੰਦੋਲਨ ਚੱਲ ਰਿਹਾ ਏ, ਪਰ ਉਹ ਲੱਗ ਤਾਂ ਰਹੇ ਨਹੀਂ ਕਿਸਾਨ ਵੀ ਸਾਡਾ, ਉਹ ਇਹਨਾਂ ਨੂੰ ਬਲੈਕਮੇਲ ਕਰਦੇ ਵੀ ਸਾਡੇ ਪੈਸੇ ਵਾਪਸ ਕਰੋ, ਜਦ ਕਿ ਉਹਨਾਂ ਨਾਲ ਸਾਰੇ ਐਗਰੀਮੈਂਟ ਸਾਈਨ ਕੀਤੇ ਹੋਏ ਆ ਇਹਨਾਂ ਨਾਲ।
ਹੂੰ ਹੂੰ ਹੂੰ
ਪਰ ਜੋ ਅਸੀਂ ਡਾਕੂਮੈਂਟ ਆਪ ਵੀ ਦੇਖੇ ਆ, ਸਾਡੇ ਸਾਨੂੰ ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ। ਸਾਡੇ ਵੀਹ ਬੱਚੇ ਬੱਚੇ ਗਏ ਹਨ ਉੱਥੇ, ਪਰ ਉਹਨਾਂ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਹੂੰ।